ਸਾਡੇ ਲੁਧਿਆਣੇ ਦਾ ਥੇਲਾ ਜੋ ਮਲਾਰ ਪਹਿਲੇ ਮਲਾਰ ਰੋਡ ਜਿੱਥੇ ਕਿ ਤਕਰੀਬਨ ਸਾਰੇ ਟਾਪ ਦੇ ਬਿਜ਼ਨਸ ਆਪਣੇ ਉਹਦੇ ਵਿੱਚੋਂ ਇੱਕ ਸਾਡੀ ਖੂਰ ਸੁੰਦਰ ਕੜੀ ਜੁੜੀ ਆ ਕੇਟੀ ਸੂਟਸ ਜਿਹਦੇ ਨਾਲ ਸਾਡੇ ਮਾਨਯੋਗ ਸਰਪੰਚ ਸਾਹਿਬ ਨੇ ਔਰ ਮੇਰੇ ਨਾਲ ਬੈਠੇ ਨੇ ਮੇਰੇ ਵੱਡੇ ਭਰਾ ਮਾਨਯੋਗ ਸਤਾ ਕੋਲਸਿੰਗ ਸਿੱਤੂ ਜੀ ਹਣਕਾ ਆਤਮਿਕ ਰਸੋ ਐਮਐਨਜੀ ਸਾਹਿਬਾਨ ਨੇ ਮੇਰੀ ਪਿਆਰ ਨਮਤ ਵਰਸ਼ਾ ਜੋ ਕਾਉਂਸਲਰ ਨੇ ਤੋਂ ਔਰ ਸਾਡੇ ਰਿਕਰਾਮਪਾਲ ਜੀ ਨੇ ਹਸਬੰਡ ਔਰ ਤੁਸੀਂ ਆਪ ਹੀ ਦੇਖ ਰਹੇ ਹੋ ਵੀ ਕਿੰਨੀ ਰੌਣਕ ਹੈ ਇੱਥੇ ਇਹ ਲੋਕਾਂ ਨੂੰ ਇਹ ਚੀਜ਼ ਦੀ ਲਿਧਾਨੇ ਚੱਜ ਤੇ ਸੂਲ ਲੋਕ ਨੇ ਸਾਡੇ ਲੁਧਿਆਣੇ ਦੇ ਉਹਨਾਂ ਨੂੰ ਰੋਜ਼ ਇੱਕ ਨਵੀਂ ਚੀਜ਼ ਪਸੰਦ ਹੁੰਦੀ ਵੇ ਅੱਜ ਆ ਖਾਈ ਅਸੀਂ ਆ ਖਾਈਏ ਉਸ ਘੜੀ ਦੇ ਤਹਿਤ ਉਹਨਾਂ ਦੀ ਪਸੰਦ ਨੂੰ ਦੇਖਦੇ ਹੋਏ ਕੇਟੀ ਸਟਰੀਟ 'ਤੇ ਉਹਨਾਂ ਦੀ ਮਰਜ਼ੀ ਮੁਤਾਬਕ ਸਾਡੇ ਲੁਧਿਆਣੇ ਦੀ ਮਰਜ਼ੀ ਮੁਤਾਬਕ ਇੱਕ ਬਹੁਤ ਸੋਹਣਾ ਚਾਹੇ ਹੋਏ ਸਟਰੀਟ ਸ਼ਾਪ ਖੁੱਤੀ ਹੈਗੀ ਆ ਉਸ ਉੱਪਰ ਇਹਨਾਂ ਦਾ ਰੈਸਟੋਰੈਂਟ ਵੀ ਹੈਗਾ ਔਰ ਜਿਸ ਤਰੀਕੇ ਨਾਲ ਇਸ ਤੋ ਮੈਂ ਦੇਖ ਰਿਹਾ ਰਾਸ਼ਾ ਤੇ ਪਰਮਾਤਮਾ ਮੇਰੇ ਮੈਂ ਦੁਆ ਕਰਦਾ ਕਿ ਹਮੇਸ਼ਾ ਇਸੇ ਤਰੀਕੇ ਨਾਲ ਠੇਕ ਠਕਾ ਦੇ ਵਿੱਚ ਖਾਣਾ ਮਿਲੇ ਲੱਗੀਆਂ ਰਹਿਣ ਲੈਣਾ ਸਾਡੇ ਲੁਧਾਨਵੀਜ਼ ਦੀਆਂ ਔਰ ਸਾਰੇ ਇਥੋਂ ਰੱਜ ਕੇ ਜਾਣ ਪੁੱਜ ਕੇ ਜਾਣ ਔਰ ਖਾਣਾ ਇਹਨਾਂ ਦਾ ਬੜਾ ਬੇਸਵਾਦ ਔਰ ਬਹੁਤ ਸਵਾਦ ਔਰ ਸਵਾਦਿਸ਼ਟ ਖਾਣਾ ਹੈ ਨਾ ਜਿਹੜਾ ਕਿ ਹਰ ਦੇ ਮਨ ਨੂੰ ਪਾਉਂਦਾ ਇਸ ਕਰਕੇ ਮੈਂ ਅੱਜ ਦੇ ਆਪਣੇ ਸੁਪਨ ਸਾਹਿਬ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਨੇ ਸਾਰੀ ਟੀਮ ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਦੇਵੇ ਇਸੇ ਤਰੀਕੇ ਨਾਲ ਇਥੇ ਮੇਲੇ ਲੱਗੇ ਰਹਿਣ ਔਰ ਕਾ ਕੰਟੀਨੈਂਟ ਤੇ ਇਹਨਾਂ ਦਾ ਕਾਰੋਬਾਰ ਚੱਲਦਾ ਰਹੇ। ਆਜ ਮਲਹਾਰ ਰੋਡ ਤੇ ਕੇਟੀ ਸਵੀਟ ਦੇ ਦੁਕਾਨਦਾਰੇ ਆ। ਬਹੁਤ ਆਕੇ ਚੰਗਾ ਲੱਗਿਆ ਜਿੰਨਾਂ ਇਹਨਾਂ ਦੀ ਇੱਥੇ ਵੈਰਾਈਟੀ ਦੇਖੀਆ ਇਹਨਾਂ ਦੀ ਪ੍ਰੈਪਰੇਸ਼ਨ ਇਹਨਾਂ ਦੀ ਪ੍ਰੈਜੈਂਟੇਸ਼ਨ ਦੇਖੀਆ ਮੈਂ ਫੋਨੋ ਵੀ ਕਹੂੰਗਾ ਵੀ ਖਾਣਿਆਂ ਦੇ ਵਿੱਚ ਪ੍ਰੇਸ਼ਮਾਨ ਦੀ ਤੁਸੀਂ ਇੱਕ ਵੀਡੀਓ ਬਣਾ ਕੇ ਰਹਿਜੋ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਇੱਥੇ ਕੇਟੀ ਸਵੀਟ ਨਾਂ ਦੀ ਇਹਦਾ ਬਹੁਤ ਵਧੀਆ ਸ਼ੋਅਰੂਮ ਖੁੱਲ ਗਿਆ ਵੀਰੇ ਦੇ ਵਿੱਚ ਉਹਨਾਂ ਨੇ ਪੇਸ਼ ਮੁਕਾਮ ਜਿਹੜੀ ਛੇੜ ਤੇ ਖਾਣੇ ਮੈਣੇ ਨੇ ਅੱਜ ਦੇ ਸ਼ੁੱਭ ਦਿਹਾੜੇ ਵੀ ਜਿੱਥੇ ਇਹਨਾਂ ਨੂੰ ਮਾਰਤਵਾਦ ਦੇਣਾ ਸਾਡੇ ਸਤਿਕਾਰਯੋਗ ਅਰੰਪਾਲ ਜੀ ਜਿਹੜੇ ਇੱਥੋਂ ਦੇ ਕੌਂਸਲਰ ਨੇ ਛੇਨੇ ਰਾ ਕੁ ਜੀ ਨੇ ਸਾਡਾ ਸ਼ੋਟਾਬੀਰ ਕੁਪੀ ਕੁਪੀ ਉਹ ਵੀ ਇੱਥੇ ਮੌਜੂਦ ਅੱਜ ਇੱਥੇ ਹੋ ਕੇ ਗਏ ਨੇ ਸਾਰੀ ਟੀਮ ਵੱਲੋਂ ਅੱਜ ਦੀ ਸਰਪੰਚ ਸਾਹਿਬ ਨੂੰ ਤੇ ਇਹਨਾਂ ਦੇ ਨਾਲ ਦੇ 파ਰਨਾਂ ਇਹਨਾਂ ਨੂੰ ਬਹੁਤ ਬਹੁਤ ਮਾਰਤਵਾਦ ਆਈ ਤੇ ਬੰਦੇ ਵਾਲੇ ਜਿਹੜੇ ਪਾ ਅੱਜ ਦਾ ਫੰਕਸ਼ਨ ਬਹੁਤ-ਬਹੁਤ ਮੁਬਾਰਕਬਾਦ ਜਿੱਥੇ ਮੈਂ ਕੇਪੀ ਚੂਈਸੀ ਟੀਮ ਨੂੰ ਦਊਂਗਾ ਉਸ ਤੋਂ ਲੁਧਿਆਣਾ ਨਿਵਾਸੀਆਂ ਨੂੰ ਵੀ ਇਸ ਗੱਲ ਦੀ ਵਧਾਈ ਦਊਂਗਾ ਕਿ ਬਹੁਤ ਹੀ ਕਮਾਲ ਦੀ ਇਹ ਪ੍ਰਾਤ ਹੈ ਜਿਹੜੀ ਚੂਈਸੀ ਇੱਥੇ ਕੇਪੀ ਚੂਈਸੀ ਖੁਦ ਹੀ ਇਹ ਪਹਿਲਾ ਸੰਗਰੂਪ ਦੇ ਵਿੱਚ ਸੀ ਸੋ ਹਰ ਕੋਈ ਇਹੀ ਚਾਹੁੰਦਾ ਕਿ ਚੀਜ਼ ਹੈ ਜਿਹੜੀ ਵਧੀਆ ਮੇਲੇ ਆਦਿਕ ਮੇਲੇ ਅੱਜਕੱਲ ਮੇਰੇ ਖਿਆਲ ਲੋਕ ਖੇਤੋਂ ਤੋਂ ਹੀ ਜਾਣਨ ਲੱਗੇ ਕੋਈ ਚਾਹੁੰਦਾ ਵੀ ਘਰ ਦੀ ਚੀਜ਼ ਬਣਾਈ ਹੋਈ ਤਿਹਾਰਾਂ ਤੇ ਦਿੱਤੀ ਜਾਵੇ ਇਹ ਬਿਲਕੁਲ ਘਰ ਤੋਂ ਵੀ ਜ਼ਿਆਦਾ ਵਧੀਆ ਜਿਹੜਾ ਕੇਪੀ ਵਾਲਿਆਂ ਦਾ ਇਹ ਰਿਕਾਰਡ ਹੈ ਸੰਗਰੂਪ ਦੇ ਵਿੱਚ ਇਸ ਤੋਂ ਦੀ ਮੈਂ ਟੀਵਨ ਨੂੰ ਵੀ ਬਧਾਈ ਉੱਥੇ ਲੁਧਿਆਣਾ ਨਿਵਾਸੀਆਂ ਨੂੰ ਬਧਾਈ ਮੀਨਾ ਮੈਨੇਜਮੈਂਟ ਬਾਰੇ ਸਾਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਮੈਂ ਅੱਜ ਕੇਵਲ ਸਿੰਘ ਜੀ ਹੋਣਾ ਨੇ ਮੈਂ ਬੁਲਾਇਆ ਥੇ ਜਿੰਨਾ ਰਾਜ ਐ ਥੇ ਰੈਸਟੋਰੈਂਟ ਖੁੱਲਿਆ ਹੈ ਫੀਡਸਾ ਕੇਡੀ ਸੀ ਸੋ ਇਹਨਾਂ ਨੂੰ ਬਹੁਤ ਬਹੁਤ ਵਾਰਗ ਬਾਤ ਔਰ ਪਹਿਲਾ ਇਹਨਾਂ ਦਾ ਸੰਗਰੂਰ ਸੀਗਾ ਇਹ ਸਾਰਾ ਸਿਸਟਮ ਉੱਥੇ ਵੀ ਬਹੁਤ ਵਧੀਆ ਚੱਲ ਰਿਹਾ ਔਰ ਬੜੀ ਬੱਲੇ ਬੱਲੇ ਉੱਥੇ ਵੀ ਔਰ ਇੱਥੇ ਆ ਕੇ ਇਹਨਾਂ ਨੇ ਹੁਣ ਲੁਧਿਆਣਾ ਨਿਵਾਸੀਆਂ ਨੂੰ ਕਿਹਾ ਵੀ ਜੇ ਉੱਥੇ ਇਹਨਾਂ ਦੀ ਘਾਟ ਮੈਨੂੰ ਤਾਂ ਮਹਿਸੂਸ ਹੁੰਦੀ ਸੀ ਇੱਥੇ ਵੀ ਇੱਥੇ ਨਹੀਂ ਹੈਗਾ ਸੋ ਇਹ ਉੱਥੇ ਮੈਨੂੰ ਬਹੁਤ ਵਧੀਆ ਲੱਗਿਆ ਸੀ ਉਸ ਟਾਈਮ 2 ਸਾਲਾਂ ਦੀ ਗੱਲ ਹੈ ਤੇ ਹਾਂ ਜੀ ਤੇ ਇਹ ਮਾਲਕ ਬੈਠੇ ਆ ਪਿਓਰ ਚੀਜ਼ਾਂ ਦੇਣਗੇ ਖਾਣ ਨੂੰ ਤੁਹਾਨੂੰ

दूर अगे न थोड़ा घट है क्योंकि प्योर चीज तो इस करके मैं कहूँगी प्योर जिम्मे सेवा करते हो ना ये सेवास्टोरेंट खोलो और प्योर चीज दे प्लीज कमाइया <laughs> कमुईया तो बथेरियां घटा नहीं हाँ जी सॉरी ਲੋਕਾਂ ਨੂੰ ਮੈਂ ਖਾਓ ਮਠਾਈ ਖਾਓ ਕੋਲਟ ਵਧ ਗਿਆ ਆਪਣੇ ਵਿਆਹਾਂ ਸਾਧੀਆਂ ਤੇ ਬਲਾਓ ਚਾਹੀਦਾ ਇਹ ਇਹ ਦੇ ਬਗੈਰ ਤਾਂ ਸਾਰੇ ਬੱਚਾ ਗਨ ਉਹ ਦੂਰੇ ਹੁੰਦੇ ਮਠਾਈ ਬਗੈਰ ਸੋ ਇਹ ਹੈ ਸੋ ਕੁਆਲਿਟੀ ਇੱਥੇ ਮਿਲਦੀ ਹੈ ਅੱਛੀ ਕੇਡੀ ਸਵੀਟਸ ਵੈਸੇ ਫਰਾਬਾ ਨਗਰ ਸੇ ਫਰਾਬਾ ਨਗਰ ਡੁਪਾ ਲੱਗਿਆ ਹੋਰ ਵੀ ਬਹੁਤ ਚੰਗਾ ਇਲਾਕਾ ਇਹ ਫਰਾਬਾ ਨਗਰ ਸੈਟ ਹੈ ਲੁਧਿਆਣਾ ਚ ਮੈਂ ਕੀਵਲ ਸਿੰਘ ਤੂਰ ਐਮ ਡੀ ਕੇਟੀ ਗਾਇਲ ਹੋਟਲ ਸੰਗਰੂਰ ਤੇ ਕੇਟੀ ਸੀ ਸੰਗਰੂਰ ਤੇ ਜੋ ਅੱਜ ਸ਼ਹਾਬਾ ਨਗਰ ਦੇ ਚੰਦ ਲੁਧਿਆਣੀ ਕੇਡੀ ਸੀ ਦੀ ਬ੍ਰਾਂਚ ਖੋਲ੍ਹਣ ਜਾ ਰਹੇ ਇਹ ਸੈਕੰਡ ਸਾਡੀ ਬ੍ਰਾਂਚ ਹੈ ਉਸ ਤੋਂ ਪਹਿਲਾਂ ਹੜਾ ਸਫਲਤਾਪੂਰਕ ਸੰਗਰੂਰ ਵਿੱਚ ਚੱਲ ਰਿਹਾ ਕੇਟੀ ਸੀ ਉਸ ਤੋਂ ਬਾਅਦ ਹੀ ਅਸੀਂ ਲੁਧਿਆਣੇ ਦੇ ਸੰਗਤ ਦੇ ਸਹਿਯੋਗ ਨਾਲ ਉਹਨਾਂ ਦੀ ਡਿਮਾਂਡ ਦੇ ਉੱਤੇ ਅਸੀਂ ਇੱਥੇ ਆਇਆ ਤੇ ਇੱਥੇ ਉਹਨਾਂ ਦੀ ਸੇਵਾ ਕਰਨ ਦਾ ਮਤਲਬ ਅਸੀਂ ਆਪ ਦੇ ਆਪ ਨੂੰ ਵਢ ਭਾਗੇ ਸਮਝਾਂਗੇ ਜੋ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਲੁਧਿਆਣੇ ਵਾਸੀਆਂ ਨੇ ਅਸੀਂ ਚੰਗੀ ਤਰ੍ਹਾਂ ਇਮਾਨਦਾਰੀ ਔਰ ਪਿਓਰ ਕੁਆਲਟੀ ਨਾਲ ਅਸੀਂ ਸੇਵਾ ਕਰਦੇ ਰਹਾਂਗੇ ਲੁਧਿਆਣੇ ਵਾਸੀਆਂ ਦੀ ਤੇ ਬਾਕੀ ਮੇਰੇ ਨਾਲ ਵੀ ਬਰਨਜੀਤ ਕੌਰ ਜੀ ਨੇ ਤੇ ਇਹਨਾਂ ਦਾ ਬਹੁਤ ਧੰਨਵਾਦ ਤੁਹਾਡੀ ਸਾਰੀ ਪ੍ਰੈਸ ਦਾ ਧੰਨਵਾਦ ਜਿਹੜਾ ਤੁਸੀਂ ਸਮਾਂ ਕੱਢ ਕੇ ਸਾਡੇ ਸਨਮਾਨੇ ਦੇ ਛੋਟੇ ਜਿਹੇ ਫੰਕਸ਼ਨ 'ਚ ਵੀ ਆਏ ਹੋ ਸੇਵਾ ਕੀ ਮੈਂ ਬਖਵਾ ਡਵਾਉਣਾ ਤੁਹਾਨੂੰ ਹਮੇਸ਼ਾ ਲੁਧਿਆਣਾ ਵਾਸੀਆਂ ਨੂੰ ਕੇਡੀ ਸੀਡਸ ਤੋਂ ਕੋਈ ਵੀ ਲਾਂਭਾ ਨਹੀਂ ਆਊਗਾ ਕੁਆਲਟੀ ਪੱਖੋਂ ਕਵਾਂਟਿਟੀ ਵਿੱਚੋਂ ਕੋਈ ਪ੍ਰੈਪਰੇਸ਼ਨ ਪੱਖੋਂ ਤੁਹਾਨੂੰ ਪੂਰਾ ਸਹਿਯੋਗ ਤੇ ਪੂਰਾ ਥੋੜਾ ਮਾਣ ਚ ਮਾਣ ਕਰਦੇ ਰਹਾਂਗੇ ਸੋ ਇਹਨਾਂ ਕਹਿੰਦਾ ਹੋਇਆ ਸਮੂੱਚੀ ਸੰਗਤ ਦਾ ਤੇ ਸਾਰੇ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਗਰਮਦੀਪ ਸਿੰਘ ਤੂਰ ਤੇ ਬਾਕੀ ਦਾ ਮੇਰੇ ਪਾਪਾ ਜੀ ਨੇ ਸਰਦਾਰ ਕੇਵਲ ਸਿੰਘ ਤੂਰ ਇਹਨਾਂ ਨੇ ਤੁਹਾਨੂੰ ਦਾਤੀ ਦਿੱਤਾ ਸਾਰਾ ਕੁਝ ਤੇ ਆਪਣੀ ਸੰਗਰੂਰ ਦੇ ਵਿੱਚ ਆਲਰੇਡੀ ਕੇਟੀ ਰਾਇਲ ਹੋਟਲ 2012 ਤੋਂ ਆਪਾਂ ਰਨ ਕਰ ਰਹੇ ਹਾਂ ਤੇ ਕਿਉਂਕਿ ਆਪਣੇ ਕੁਝ ਸਮਾਂ ਪਹਿਲਾਂ ਵੀ ਸੁਣਚਾ ਆਪ ਨੂੰ ਆਉਂਦਾ ਸੀ ਤੇ ਮੈਨੂੰ ਮਤਲਬ 16 ਸਾਲ ਤੋਂ ਮੈਂ ਬਾਹਰ ਰਹ ਰਿਹਾ ਤੇ ਆਪਾਂ ਇਹ ਚੀਜ਼ ਸੁਣਚਾਉਂਦੀ ਸੀ ਵੀ ਇੱਥੇ ਚੀਜ਼ ਇਹ ਸ਼ੁੱਧਤਾ ਦੇ ਨਾਲ ਦੀ ਚੀਜ਼ ਮਿਲਦੀ ਤੇ ਸੁਣਦੇ ਸੀ ਵੀ ਮਠਿਆਈਆਂ ਨਾ ਖਾਓ ਇੱਥੇ ਮਲਾਵਟ ਆਉਂਦੀ ਹੈ ਇਹ ਆ ਉਹ ਚੀਜ਼ ਨੂੰ ਲੈ ਕੇ ਸੀ ਇਹ ਕਨਸੈਪਟ ਸ਼ੁਰੂ ਕਰਿਆ ਜਦੋਂ ਤੇ ਕੇਟੀ ਸੂਟਸ ਦਾ ਏ ਵੀ ਅਸੀਂ ਸੋਚਿਆ ਵੀ ਕੋਈ ਨਾ ਕੋਈ ਵੀ ਚੰਗੀ ਸਿਹਤ ਲਈ ਜਿਹੜੀ ਚੀਜ਼ਾਂ ਨੇ ਵੀ ਉਹ ਆਪਾਂ ਲੈ ਕੇ ਆਏ ਸ਼ੂਗਰ ਫ੍ਰੀ ਆਈਟਮਾਂ ਵੀ ਲੈ ਕੇ ਆਏ ਆ ਆਪਾਂ ਤੇ ਬਹੁਤ ਦੇਸੀ ਘੀਤ ਉਹ ਆਪਣੀਆਂ ਆਈਟਮਾਂ ਨੇ ਸਾਰੀਆਂ ਜਿਹੜੀਆਂ ਆਪਾਂ ਤਿਆਰ ਕਰਵਾਈਆਂ ਨੇ ਤੇ ਆਪਣੀ ਮੇਨਲੀ ਬਸ ਇਹੀ ਆ ਵੀ ਆਪਾਂ ਜੋ ਵੀ ਚੀਜ਼ ਦੇਣੀ ਹੈ ਤੇ ਉਹਦੀ ਕੁਆਲਿਟੀ ਵਾਈਜ਼ ਕੋਈ ਵੀ ਆਪਣੇ ਵੱਲੋਂ ਕੋਈ ਕੰਪਲੇਂਟ ਜਾਂ ਕੁਝ ਵੀ ਪਿਓਰ ਚੀਜ਼ ਆਪਾਂ ਤੇ ਇਸ ਤਰ੍ਹਾਂ ਕੇ ਕੋਈ ਵੀ ਲੁਧਿਆਣਾ ਵਾਸੀਆਂ ਨੂੰ ਪਹਿਲਾਂ ਸੰਗਰੂਰ ਵਿੱਚ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਤੇ ਮਿਲ ਵੀ ਰਿਹਾ ਤੇ ਲੁਧਿਆਣੇ ਦੇ ਵਿੱਚ ਵੀ ਇਹ ਪੂਰਨ ਆਸ ਕਰਦੇ ਆ ਵੀ ਤਾਨੂੰ ਸਹਿਯੋਗ ਦੀ ਲੋੜ ਹੈ ਤੇ ਲੁਧਿਆਣਾ ਵਾਸੀਆਂ ਤੋਂ ਪਰ ਸਾਡੇ ਵੱਲੋਂ ਕੋਈ ਵੀ ਏਦਾਂ ਦੀ ਕੋਈ ਕੰਪਲੇਨ ਕੋਈ ਵੀ ਨਹੀਂ ਆਊਗੀ ਤੇ ਮੈਂ ਤੁਹਿਆਨਾਂ ਲਾਲੋ ਵੀ ਬਾਹਰੋਂ 16 ਸਾਲ ਤੋਂ ਬਾਹਰ ਸਾਡੇ ਕੇ ਮੈਂਡਿਆ ਚ ਆ ਕੇ ਹੁਣ ਬਿਜ਼ਨਸ ਰਨ ਕਰ ਰਹੇ ਆਂ ਪਰ ਮੇਰੇ ਮੇਰੀ ਪੂਰੀ ਆਸ਼ਾ ਵੀ ਅਸੀਂ ਕੋਈ ਵੀ ਏਦਾਂ ਦੀ ਵੀ ਕੰਪਲੇਨ ਨਹੀਂ ਆਉਂਦੇ ਮੰਗੇ ਤੇ ਬਾਕੀ ਦਾ ਲੁਧਿਆਣਾ ਨਿਵਾਸੀਆਂ ਨੂੰ ਅਸੀਂ ਵੈਲਕਮ ਕਹਿੰਦੇ ਆਂ ਤੇ ਬਾਕੀ ਦਾ ਪ੍ਰੈਸਰ ਦਾ ਸਾਰਿਆਂ ਦਾ ਧੰਨਵਾਦ ਤੇ ਇੱਥੇ ਓਨਲੀ ਤੇ ਥੈਂਕ ਯੂ ਜੀ ਪੈਸਲ ਚੀਜ਼ ਇਹ ਆਪਣੀ ਕਾਜੂ ਕਟਲੀ ਗੋੜ ਵਾਲੀ ਹੈ ਗੋੜ ਵਾਲੀ ਕਾਜੂ ਕਟਲੀ ਆਪਾਂ ਬਣਾਈ ਹੈ ਜੀ ਆਪਣੀ ਬੰਬੇ ਤੱਕ ਵੀ ਆਰਡਰ ਜਾਂਦੇ ਨੇ ਹੁਣ ਇਹ ਰੀਸੈਂਟਲੀ ਸਾਡੀ ਗੱਲ ਚੱਲ ਰਹੀ ਆ ਤੇ ਹੁਣ ਅਸੀਂ ਤਿੰਨ ਕੰਟੇਨਰ ਸਾਡੇ ਮਠਾਈ ਦੇ ਸੀ ਆਸਟ੍ਰੇਲੀਆ ਵੇਚ ਰਹੇ ਹਾਂ ਯੂ ਐਸ ਵੀ ਤੇ ਯੂ ਐਸ ਵੀ ਤੇ ਆਸਟ੍ਰੇਲੀਆ ਦਾ ਵੀ ਹੁਣ ਇਹ ਸ਼ੁਰੂ ਕਰ ਰਹੇ ਹਾਂ ਤੇ ਵੀ ਕੁਆਲਿਟੀ ਵੱਲੋਂ ਵੀ ਕੋਈ ਕੰਪਲੇਨ ਨਹੀਂ ਕੰਪਰੋਮਾਈਜ਼ ਕੋਈ ਨਹੀਂ ਕਿ ਇੱਕ ਬੇਕਰੀ ਦਾ ਇਹ ਕੈਫੇ ਤੇ ਬਾਕੀ ਦਾ ਲਾਈਵ ਕਿਚਨ ਤੇ ਰੈਸਟੋਰੈਂਟ ਕਿਟੀ ਹਾਲ ਸਭ ਮੇਨ ਆ ਜੋ ਮੈਨਲੀ ਕਿਟੀ ਹਾਲ ਤੁਸੀਂ ਦੇਖੋਗੇ ਵੀ ਜ਼ਿਆਦਾਤਰ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੇ ਬਟ ਆਪਾਂ ਨੇ ਸੈਪਰੇਟ ਕਿਟੀ ਹਾਲ ਬਣਾਇਆ ਤੇ ਬਾਕੀ ਦਾ ਸਾਰੇ ਜਣੇ ਲੁਧਿਆਣਾ ਨਿਵਾਸੀਆਂ ਨੂੰ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਹਾਂਜੀ ਸ਼ੂਗਰ ਫ੍ਰੀ ਦੇ ਵਿੱਚ ਹੈਗੇ ਜਿਵੇਂ ਖੋਏ ਦੀ ਆਈਟਮ ਵੀ ਹੈਗੀ ਹੈ ਜੀ ਤੇ ਕੁਝ ਕਲਾਕੰਦ ਹੈਗੇ ਜੀ ਤੇ ਕਾਫੀ ਆਈਟਮਾਂ ਨੇ ਜਿਹੜੀਆਂ ਆਪਣੀਆਂ 슈ਗਰ ਫ੍ਰੀ ਆਈਏ ਨੇ ਹਾਂਜੀ